ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਜਨਮ ਕਥਾ ਦੇ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਗੁਰੂ ਪਾਤਸ਼ਾਹ ਜੀ ਕਿਵੇਂ ਸੱਚਖੰਡ ਵਿੱਚੋਂ ਮੂਲ ਮੰਤਰ ਲੈ ਕੇ ਆਏ ਤੇ ਉਪਦੇਸ਼ ਦਿੱਤਾ ਅਕਾਲ ਪੁਰਖ ਵਾਹਿਗੁਰੂ ਨੇ ਕਿ ਨਾਨਕ, ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੋਵੇਗਾ। ਤੇਰਾ ਨਾਮ ਗੁਰ ਪਰਮੇਸ਼ਰ ਹੈ ਤੇ ਮੇਰਾ ਨਾਮ ਹੈ ਪਾਰ ਬ੍ਰਹਮ ਪਰਮੇਸ਼ਰ। ਜੋ ਤੂੰ ਕਰਮ ਕਰੇਗਾ ਉਹ ਤੂੰ ਨਹੀਂ ਕਰੇਗਾ, ਤੇਰੇ ਵਿੱਚ ਬੈਠ ਕੇ ਮੈਂ ਕਰਾਂਗਾ। ਸਰਬ ਕਰਤੱਬ ਮਮੂ ਕਰਤਾ, ਨਾਨਕ ਲੇਪ ਨੇਪ ਨਾ ਛਿਪਿਆ ਤੇ। ਗੁਰੂ ਗ੍ਰੰਥ ਸਾਹਿਬ ਵਿੱਚ ਸਹਿਸ ਕ੍ਰਿਤੀ ਵਿੱਚ 1357 ਅੰਗ ਤੇ ਗੁਰੂ ਜੀ ਨੇ ਫਰਮਾਇਆ, ਅਕਾਲ ਪੁਰਖ ਨੇ ਉਪਦੇਸ਼ ਦਿੱਤਾ ਸੱਚਖੰਡ ਵਿੱਚ ਕਿ ਐ ਨਾਨਕ, ਤੇਰੇ ਮੇਰੇ ਵਿੱਚ ਕੋਈ ਫਰਕ ਨਹੀਂ ਹੋਵੇਗਾ, ਜਾਓ ਨਾਮ ਜਪਾਓ। ਤੋ ਸਤਿਗੁਰੂ ਮਹਾਰਾਜ ਜੀ ਸੱਚਖੰਡ ਵਿੱਚੋਂ ਉਪਦੇਸ਼ ਲੈ ਕੇ ਮੂਲ ਮੰਤਰ ਦਾ, ਤੇ ਜਿਵੇਂ ਹੁਣ ਅੱਗੇ ਸਤਿਗੁਰੂ ਮਹਾਰਾਜ ਜੀ ਸਿੱਖ ਸੰਗਤਾਂ ਨੂੰ ਨਾਮ ਜਪਾਉਣਗੇ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨਗੇ, ਉਹ ਪ੍ਰਸੰਗ ਆਪਾਂ ਸਮੇਂ ਨਾਲ ਸਰਵਣ ਕਰਾਂਗੇ। ਤੇ ਅੱਜ ਜੋ ਪ੍ਰਸੰਗ ਆ ਰਿਹਾ ਹੈ ਕਿ ਸ਼ਾਮਾ ਪੰਡਤ ਗੁਰੂ ਜੀ ਦਾ ਸਿੱਖ ਕਿਵੇਂ ਬਣਿਆ, ਇਹ ਪ੍ਰਸੰਗ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਨਿਰੰਕਾਰੀ ਚਮਤਕਾਰ ਦੇ ਵਿੱਚ ਜੋ ਨਾਨਕ ਪ੍ਰਕਾਸ਼ ਪੁਸਤਕ ਹੈ ਉਹਦੇ ਵਿੱਚ ਬੜਾ ਵਿਸਥਾਰ ਸਹਿਤ ਸਾਰੀ ਜਨਮ ਕਥਾ ਲਿਖੀ ਹੋਈ ਹੈ, ਉਹ ਹੀ ਆਪਾਂ ਰਲ ਮਿਲ ਕੇ ਵਾਚ ਰਹੇ ਹਾਂ। ਤੇ ਧੰਨ ਭਾਈ ਬਾਲਾ ਜੀ ਵੀ ਇਹੀ ਕਹਿ ਰਹੇ ਨੇ ਕਿ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚਖੰਡ ਵਿੱਚ ਆਏ ਨੇ, ਬਾਹਰ ਮਸਾਣਾ ਵਿੱਚ ਬੈਠੇ ਨੇ, ਮੋਦੀ ਖਾਨਾ ਤਿਆਗ ਦਿੱਤਾ ਹੈ, ਜੋ ਸਮਾਨ ਸੀ ਸਾਰਾ ਲੁਟਾ ਪੁਟਾ ਦਿੱਤਾ ਤੇ ਚਿੰਤਾ ਹੋ ਗਈ ਭਾਈਆ ਜੈ ਰਾਮ ਜੀ ਨੂੰ। ਦੁਬਾਰੇ ਹਿਸਾਬ ਕੀਤਾ ਗਿਆ ਤੇ 760 ਰੁਪਏ ਗੁਰੂ ਪਾਤਸ਼ਾਹ ਜੀ ਦਾ ਵਾਧਾ ਨਿਕਲਿਆ। ਤੇ ਨਵਾਬ ਦੌਲਤ ਖਾਂ ਹੈਰਾਨ ਹੋ ਗਿਆ ਕਿ ਮੇਰੇ ਸਾਹਮਣੇ ਜੋ ਮੋਦੀ ਖਾਨਾ ਲੁਟਾ ਦਿੱਤਾ ਗਰੀਬਾਂ ਨੂੰ, ਗਰੀਬਾਂ ਨੇ ਵੀ ਉਹ ਸਾਰਾ ਸਾਫ਼ ਕਰ ਦਿੱਤਾ, ਪਰ ਕਮਾਲ ਹੈ ਕਿ 760 ਰੁਪਏ ਫੇਰ ਵੀ ਗੁਰੂ ਜੀ ਦੇ ਵੱਧ ਨਿਕਲੇ ਹਨ। ਸਤਿਗੁਰੂ ਜੀ ਤੋਂ ਮਾਫੀ ਮੰਗੀ ਤੇ ਨਾਲ ਆਖਿਆ ਕਿ ਹੋਰ ਮਾਇਆ ਲੈ ਜਾਓ ਮੋਦੀ ਜੀ, ਐ ਨਾਨਕ ਜੀ, ਤੁਸੀਂ ਦੁਬਾਰੇ ਮੋਦੀ ਖਾਨਾ ਚਲਾਓ। ਸੱਚੇ ਪਾਤਸ਼ਾਹ ਜੀ ਨੇ ਆਖਿਆ ਕਿ ਨਹੀਂ, ਇਹ ਜੋ ਵਸਤੂਆਂ ਨੇ, ਮਾਇਆ ਹੈ, ਗਰੀਬਾਂ ਵਿੱਚ ਵੰਡ ਦਿਓ, ਸੋ ਸਾਨੂੰ ਲੋੜ ਨਹੀਂ ਹੈ, ਆਪਣੀ ਅਮਾਨਤ ਕੋਲੇ ਰੱਖੋ। ਸੋ ਸ਼ਾਮਾ ਪੰਡਤ ਕਿਵੇਂ ਸਿੱਖ ਬਣਿਆ? ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਬੈਠੇ ਧੰਨ ਭਾਈ ਬਾਲਾ ਜੀ, ਉੱਚੀ ਜਗ੍ਹਾ 'ਤੇ ਬਿਰਾਜਮਾਨ ਧੰਨ ਬਾਬਾ ਬੁੱਢਾ ਜੀ, ਕੋਲੇ ਆਸਣ 'ਤੇ ਬਿਰਾਜਮਾਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਤੇ ਨਾਲ ਹੀ ਮੁਖੀ ਸਿੱਖ ਬੈਠੇ ਨੇ ਭਾਈ ਪਾਰੋ ਜੀ, ਭਾਈ ਜੀਵਾ ਜੀ, ਜਿਹੜੇ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ। ਇਸ ਤਰ੍ਹਾਂ ਗੁਰੂ ਦੇ ਸਿੱਖ ਬੈਠੇ ਨੇ ਤੇ ਨਾਲ ਹੀ ਧੰਨ ਭਾਈ ਪੈੜਾ ਮੋਖਾ ਜੀ, ਜੋ ਗੁਰੂ ਪਾਤਸ਼ਾਹ ਜੀ ਦੀ ਸਾਰੀ ਜਨਮ ਕਥਾ ਲਿਖਦੇ ਜਾ ਰਹੇ ਨੇ ਨਾਲੋਂ ਨਾਲ। ਸੋ ਕਾਗਜ਼ ਕਲਮ ਦਵਾਤ ਲੈ ਕੇ, ਸਿਆਹੀ ਲੈ ਕੇ ਬੈਠੇ ਨੇ ਤਿਆਰ ਬਰ ਤਿਆਰ। ਧੰਨ ਭਾਈ ਬਾਲਾ ਜੀ ਨੇ ਗੁਰੂ ਪਾਤਸ਼ਾਹ ਜੀ ਦਾ ਇਸ਼ਾਰਾ ਪਾ ਕੇ ਸਤਿਗੁਰੂ ਮਹਾਰਾਜ ਜੀ ਤੋਂ ਆਗਿਆ ਲਈ ਕਿ ਸੱਚੇ ਪਾਤਸ਼ਾਹ ਜੀ, ਆਪ ਦੀ ਇਜਾਜ਼ਤ ਹੋਵੇ, ਜੋ ਸਾਰਾ ਦੀਵਾਨ ਸਜ ਗਿਆ ਹੈ, ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਬੈਠੇ ਨੇ, ਤੇ ਗੁਰੂ ਪਾਤਸ਼ਾਹ ਜੀ, ਮੈਂ ਆਪ ਜੀ ਨੂੰ ਸਰਵਣ ਕਰਾਵਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਜਨਮ ਕਥਾ। ਸਤਿਗੁਰੂ ਜੀ ਦਾ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, ਸ੍ਰੀ ਸੁਲੱਖਣੀ ਜੀ ਨੇ ਇੱਕ ਆਦਮੀ ਆਪਣੇ ਪੇਕੇ ਘਰ ਖਬਰ ਕਰਨ ਲਈ ਭੇਜ ਦਿੱਤਾ, ਜਿਸ ਨੂੰ ਸੁਣ ਕੇ ਮੂਲਾ ਝਟਪਟ ਹੀ ਇੱਕ ਪਾਂਧੇ ਨੂੰ ਨਾਲ ਲੈ ਕੇ ਸੁਲਤਾਨਪੁਰ ਆ ਪੁੱਜਾ। ਸ੍ਰੀ ਸੁਲੱਖਣੀ ਜੀ ਪਾਸੋਂ ਸਾਰੀ ਗੱਲਬਾਤ ਸੁਣ ਕੇ ਬਹੁਤ ਗੁੱਸੇ ਵਿੱਚ ਭਰ ਗਿਆ ਅਤੇ ਬੁੱਲ੍ਹ ਫਰਕਣ ਲੱਗ ਪਏ, ਨੇਤਰ ਲਾਲ ਹੋ ਗਏ ਤੇ ਮੂੰਹੋਂ ਆਪ ਮੁਹਾਰੇ ਵੱਧ ਘੱਟ ਬੋਲਣ ਲੱਗ ਪਿਆ। ਜਿੱਥੇ ਗੁਰੂ ਜੀ ਬੈਠੇ ਸਨ, ਉੱਥੇ ਪਹੁੰਚ ਕੇ ਕਹਿਣ ਲੱਗਾ ਕਿ ਤੂੰ ਚੰਗਾ ਕੁਲ ਤਾਰਕ ਜੰਮਿਆ ਹੈ, ਮਾਂ ਪਿਓ ਦੀ ਉਂਝ ਛਾਤੀ ਸਾੜੀ, ਸਾਨੂੰ ਵੱਖ ਦੁੱਖ ਦਿੱਤਾ। ਜਦ ਤੋਂ ਸਗਾਈ ਕੀਤੀ ਤਦ ਤੋਂ ਸੁੱਖ ਨਸੀਬ ਨਾ ਹੋਇਆ, ਆਦਿ ਆਦਿ ਵਾਕ ਕਹੇ। ਗੁਰੂ ਜੀ ਪਿਤਾ ਸਮਾਨ ਜਾਣ ਕੇ ਚੁੱਪ ਕਰ ਰਹੇ ਤੇ ਅੱਗੋਂ ਕੁਝ ਵੀ ਉੱਤਰ ਨਾ ਦਿੱਤਾ। ਭਾਈ ਮੂਲਾ ਜੀ ਵੱਧ ਘੱਟ ਕਹਿ ਕੇ ਖਪਿਆ ਤਪਿਆ ਗੱਟੀਆਂ ਗਿਣਦਾ ਘਰ ਆ ਗਿਆ ਕਿ ਜਿਸ ਬ੍ਰਾਹਮਣ ਪਾਸ ਬੈਠਦਾ ਉੱਠਦਾ ਸੀ, ਉਸ ਨੂੰ ਸਾਰਾ ਹਾਲ ਸੁਣਾਇਆ ਕਿ ਇਹ ਨੀਂਗਰ, ਇਹ ਲਾੜਾ ਚੰਦ ਘਰ-ਬਾਰ ਛੱਡ ਕੇ ਮੜ੍ਹੀਆਂ ਵਿੱਚ ਜਾ ਬੈਠਾ ਏ। ਮੂਲੇ ਤੋਂ ਇਹ ਸੁਣ ਕੇ ਪਾਂਧਾ ਸਮਝਾਉਣ ਲਈ ਗੁਰੂ ਜੀ ਪਾਸ ਆਇਆ ਤੇ ਕੋਲ ਬੈਠ ਕੇ ਕਹਿਣ ਲੱਗਾ ਕਿ ਤੁਸਾਂ ਬਾਲਾਂ ਵਾਲੀ ਗੱਲ ਕੀਤੀ ਹੈ, ਬੱਚਿਆਂ ਵਾਲੀ ਕੱਚੀ ਗੱਲ ਕੀਤੀ ਹੈ ਕਿ ਮੋਦੀ ਖਾਨਾ ਛੱਡ ਕੇ ਧਨ ਲੁਟਾ ਦਿੱਤਾ ਹੈ। ਮਾਂ ਪਿਓ ਦੀ ਇੱਜ਼ਤ ਵੱਲ ਵੇਖੋ ਅਤੇ ਇਹ ਫਕੀਰੀ ਲਿਬਾਸ ਤਿਆਗ ਕੇ ਆਪਣਾ ਆਪ ਸਵਾਰੋ। ਤਦ ਗੁਰੂ ਜੀ ਨੇ ਉਚਾਰਿਆ, ਬਸੰਤ ਮਹੱਲਾ ਪਹਿਲਾ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ। ਦੋਏ ਮਾਈ ਦੋਏ ਬਾਪਾ ਕਹੀਐ, ਪੰਡਤ ਕਰੋ ਵਿਚਾਰੋ। ਸੁਆਮੀ ਪੰਡਤਾ ਤੁਮ ਦੇਹੋ ਮਤੀ, ਕਿਤ ਬਿਧ ਪਾਵੋ ਪ੍ਰਾਨਪਤੀ। ਰਹਾਉ। ਭਾਵ ਮਨ ਰਾਜਾ ਬਾਲਕ ਦੀ ਨਿਆਈਂ ਹੈ, ਸਰੀਰ ਵਿੱਚ ਵਸ ਰਿਹਾ ਹੈ ਅਤੇ ਦੁਸ਼ਟਾਂ ਨਾਲ ਵਾਸਾ ਹੈ। ਸੋ ਜਿਨ੍ਹਾਂ ਦੀ ਸੰਗਤ ਨਾਲ ਖੁਆਰ ਹੋ ਰਿਹਾ ਹੈ, ਉਹ ਇਸੇ ਦੀ ਨਗਰੀ ਨੂੰ ਦਬਾ ਦਬ ਲੁੱਟੀ ਜਾ ਰਹੇ ਹਨ। ਇਹ ਉਹਨਾਂ ਦੀ ਸੰਗਤ ਨਾਲ ਲੱਗ ਕੇ ਵਿਗੜ ਰਿਹਾ ਹੈ। ਇੱਕ ਅਵਿਦਿਆ ਦੂਜੀ ਮਾਇਆ ਵਿੱਚ ਦੋ ਮਾਤਾ ਹਨ। ਇੱਕ ਰੀਸ ਇੱਕ ਜੀਵ, ਇਹ ਦੋ ਪਿਤਾ ਹਨ, ਜਿਨ੍ਹਾਂ ਨੇ ਕੁਟਲਤਾ ਲਈ ਪੈਦਾ ਕੀਤਾ ਹੈ। ਸੋ ਇਸ ਤਰ੍ਹਾਂ ਦਾ ਸਵਾਰਨਾ ਕਿਸ ਤਰ੍ਹਾਂ ਕੀਤਾ ਜਾਵੇ? ਹੇ ਪੰਡਤ ਜੀ, ਕੋਈ ਐਸੀ ਸਿੱਖਿਆ ਦੱਸੋ ਜੋ ਪ੍ਰਾਨਪਤੀ ਨੂੰ ਕਿਸ ਕਿਸ ਪ੍ਰਕਾਰ ਮਿਲੀਏ। ਮੂਲਾ ਕਹਿਣ ਲੱਗਾ ਕਿ ਸਾਰਾ ਧਨ ਲੁਟਾ ਦਿੱਤਾ ਹੀ, ਪੁੱਤਰ ਇਸਤਰੀ ਨੂੰ ਪੈਸਾ ਤੱਕ ਵੀ ਨਹੀਂ ਉਹ ਦਿੱਤਾ। ਤਾਂ ਗੁਰੂ ਜੀ ਨੇ ਉਚਾਰਿਆ, ਭੀਤਰ ਅਗਨ ਬਨਾਸਪਤ ਮੌਲੀ, ਸਾਗਰ ਪੰਡੇ ਪਾਇਆ। ਚੰਦ ਸੂਰਜ ਦੇ ਦੋਏ ਘਟ ਹੀ ਭੀਤਰ, ਐਸਾ ਗਿਆਨ ਨ ਪਾਇਆ। ਭਾਵ ਇਸ ਜੀਵ ਅੰਦਰ ਤ੍ਰਿਸ਼ਨਾ ਅਗਨ ਭਰੀ ਪਈ ਹੈ, ਇਸ ਕਰਕੇ ਦਿਨ ਰਾਤ ਮਾਇਆ ਦੇ ਧੰਦਿਆਂ ਵਿੱਚ ਹੀ ਖੱਚਤ ਰਹਿੰਦਾ ਹੈ। ਇਸ ਕਰਕੇ ਸਾਗਰਵਤ ਅਕਾਲ ਪੁਰਖ ਜੋ ਹਿਰਦੇ ਅੰਦਰ ਹੀ ਹੈ, ਉਸ ਦਾ ਗਿਆਨ ਨਹੀਂ ਪਾ ਸਕਦਾ। ਸੋ ਜਦ ਇਸ ਨੂੰ ਗਿਆਨ ਹੋ ਜਾਵੇ ਤਾਂ ਅੰਦਰੋਂ ਹੀ ਚੰਦਰਮਾ ਸੂਰਜ ਦਾ ਪ੍ਰਕਾਸ਼ ਦਿਖ ਜਾਂਦਾ ਹੈ, ਭਾਸਣ ਲੱਗ ਪੈਂਦਾ ਹੈ ਅਤੇ ਮਾਇਆ ਦੇ ਧੰਦਿਆਂ ਤੋਂ ਛੁਟਕਾਰਾ ਪਾ ਕੇ ਮੁਕਤ ਹੋ ਜਾਂਦਾ ਹੈ। ਫਿਰ ਸ਼ਾਮਾ ਪੰਡਤ ਬੋਲਿਆ, ਘਰ ਨੂੰ ਚੱਲੋ, ਕੰਮ ਕਰੋ, ਨਾਮ ਜਪੋ। ਤਾਂ ਗੁਰੂ ਜੀ ਉਚਾਰਿਆ, ਰਾਮ ਰਵੰਤਾ ਜਾਣੀਐ, ਇਕ ਮਾਈ ਭੋਗ ਕਰੇ।
ਤਾ ਕੇ ਲਖਨ ਜਾਣੀਐ ਖਿਮਾ ਧਨ ਸੰਗ੍ਰਹਿ। ਭਾਵ ਹੇ ਪੰਡਤ ਜੀ, ਜੋ ਰਮਿਆ ਹੋਇਆ ਰਾਮ ਸੋਈ ਹੀ ਪਹਿਚਾਣ ਸਕਦਾ ਹੈ ਜਿਸ ਨੂੰ ਮਾਇਆ ਉਦਾਸ ਹੋ ਕੇ ਵਰਤੇ ਔਰ ਉਸ ਨਾਲ ਪ੍ਰੇਮ ਨਾ ਕਰੇ ਤੇ ਘਰ ਜੰਗਲ ਵਿੱਚ ਇਕਸਾਰ ਰਹਿ ਕੇ ਖਿਮਾ ਆਦਿ ਦਾ ਧਨ ਇਕੱਠਾ ਕਰੋ। ਤੇ ਇਸ ਤਰ੍ਹਾਂ ਜਦੋਂ ਧਨ ਇਕੱਠਾ ਕਰ ਲਵੇਗਾ ਤਾਂ ਭਲਾ ਹੀ ਭਲਾ ਹੈ। ਮੂਲਾ ਜੀ ਕਹਿਣ ਲੱਗੇ, ਪੰਡਤ ਜੀ, ਇਹ ਤਾਂ ਸਿਰੜੀ ਹੈ, ਇਸ ਨੂੰ ਕੋਈ ਸਮਝ ਨਹੀਂ ਪੈਂਦੀ ਤੇ ਨਾ ਕਿਸੇ ਦਾ ਕਿਹਾ ਸੁਣਦਾ ਹੈ। ਚਲੋ ਆਪਣੇ ਘਰ ਚੱਲੀਏ। ਤਾਂ ਸਤਿਗੁਰਾਂ ਉਚਾਰਿਆ, ਕਹਿਆ ਸੁਣੇ ਨ ਖਾਇਆ, ਮਾਨਹਿ ਤਿਨਾ ਸੇਤੀ ਵਾਸਾ। ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਗੁਰੂ ਜੀ ਨੇ ਸਮਝਾਇਆ ਕਿ ਹੇ ਸ਼ਾਮਾ ਪੰਡਤ ਜੀ, ਇਹ ਮਾਇਆ ਦਾ ਗ੍ਰਸਿਆ ਹੋਇਆ ਜੀਵ ਕਿਸੇ ਦਾ ਸ਼ੁਭ ਉਪਦੇਸ਼ ਆਖਿਆ ਸੁਣਿਆ ਨਹੀਂ ਮੰਨਦਾ ਤੇ ਗਿਆਨ ਇੰਦਰੀਆਂ ਦੇ ਵਸ ਹੋਇਆ ਹੋਇਆ ਉਹਨਾਂ ਦੇ ਅਧੀਨ ਹੋ ਕੇ ਚੱਲਦਾ ਹੈ ਤੇ ਮਾਇਆ ਪਾ ਕੇ ਖਿਨ ਵਿੱਚ ਤੋਲਾ ਤੇ ਖਿਨ ਵਿੱਚ ਮਾਸਾ, ਨਸ਼ਟ ਹੋਣ ਪਰ ਖਿਨ ਵਿੱਚ ਮਾਸਾ ਹੁੰਦਾ ਹੈ। ਇਹ ਸੁਣ ਪੰਡਤ ਸ਼ਾਮਾ ਵੀ ਨਿਰੁੱਤਰ ਹੋ ਗਿਆ। ਹੁਣ ਕੀ ਉੱਤਰ ਦੇਵੇ? ਸਾਹਮਣੇ ਤੋਂ ਉਸ ਨਿਰੰਕਾਰ ਦਾ, ਰੂਹਾਨੀਅਤ ਦਾ ਗਿਆਨ ਹੈ। ਸ਼ਾਮਾ ਪੰਡਤ ਜੋ ਸੰਸਾਰ ਦਾ ਗਿਆਨ ਲੈ ਕੇ ਗੁਰੂ ਜੀ ਨੂੰ ਸਮਝਾਉਣਾ ਚਾਹੁੰਦਾ ਹੈ, ਤੋ ਕਿੱਥੇ ਸੰਸਾਰ ਦਾ ਗਿਆਨ, ਕਿੱਥੇ ਉਸ ਨਿਰੰਕਾਰ ਦਾ ਗਿਆਨ। ਨਿਰੰਕਾਰ ਦੇ ਗਿਆਨ ਅੱਗੇ ਸੰਸਾਰ ਦਾ ਗਿਆਨ ਫੇਲ ਹੋ ਗਿਆ। ਸ਼ਾਮਾ ਪੰਡਤ ਨਮਸਕਾਰ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਤੇ ਮੱਥਾ ਰੱਖ ਕੇ ਕਹਿਣ ਲੱਗਾ ਕਿ ਮਹਾਰਾਜ, ਤੁਸੀਂ ਧੰਨਤਾ ਯੋਗ ਹੋ, ਮੇਰੇ 'ਤੇ ਵੀ ਕਿਰਪਾ ਕਰੋ, ਬੇੜਾ ਪਾਰ ਕਰੋ। ਤਦ ਗੁਰੂ ਜੀ ਨੇ ਉਚਾਰਿਆ, ਸੋਰਠਾ ਦੇਖ ਦੀਨਤਾ ਦਿਆਲ ਦਿਆਲ, ਦ੍ਰਿਸ਼ਟ ਦਿਜ ਪਰ ਕਰੀ। ਜਗ ਕੇ ਬੰਧਨ ਵਿਸ਼ਾਲ, ਛੂਟ ਗਏ ਤੇ ਕਾਲ ਕੇ। ਭਾਵ ਸਤਿਗੁਰਾਂ ਨੇ ਪੰਡਤ ਦੀ ਨਿਮਰਤਾ ਦੇਖ ਕੇ ਕਿਰਪਾ ਦ੍ਰਿਸ਼ਟੀ ਨਾਲ ਸਤਨਾਮ ਦਾ ਉਪਦੇਸ਼ ਦਿੱਤਾ ਕਿ ਜਿਸ ਨੂੰ ਕਮਾ ਕੇ ਸੰਸਾਰ ਦੇ ਬੰਧਨਾਂ ਤੋਂ ਛੁਟਕਾਰਾ ਪਾਇਆ। ਇਹ ਸ਼ਾਮਾ ਪੰਡਤ ਆਇਆ ਸੀ ਗੁਰੂ ਪਾਤਸ਼ਾਹ ਜੀ ਨੂੰ ਸਮਝਾਉਣ, ਪਰ ਉਪਦੇਸ਼ ਲੈ ਕੇ ਆਪ ਹੀ ਗੁਰੂ ਦਾ ਸਿੱਖ ਬਣ ਗਿਆ। ਇਹ ਪ੍ਰਸੰਗ ਧੰਨ ਭਾਈ ਬਾਲਾ ਜੀ ਨੇ ਸਰਵਣ ਕਰਾਇਆ ਤੇ ਨਾਲ ਆਖਿਆ, ਸੱਚੇ ਪਾਤਸ਼ਾਹ ਜੀ, ਜੋ ਅਗਲਾ ਪ੍ਰਸੰਗ ਹੈ ਉਹ ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ ਕਿ ਸਤਿਗੁਰੂ ਮਹਾਰਾਜ ਜੀ ਦੇ ਜੋ ਪਾਵਨ ਲੜੀਵਾਰ ਕਥਾ ਹੈ, ਸਤਿਗੁਰੂ ਜੀ ਉਹ ਮੈਂ ਤੁਹਾਡੀ ਕਿਰਪਾ ਨਾਲ ਸੁਣਾਉਂਦਾ ਰਵਾਂਗਾ। ਤੇ ਨਾਲ ਆਪਾਂ ਵੀ ਗੁਰੂ ਪਾਤਸ਼ਾਹ ਜੀ ਦੇ ਜੋ ਪਾਵਨ ਪ੍ਰਸੰਗ ਨੇ, ਜਿੱਥੇ ਧੰਨ ਭਾਈ ਬਾਲਾ ਜੀ ਸਰਵਣ ਕਰਾ ਰਹੇ ਨੇ, ਸੋ ਆਪਾਂ ਵੀ ਸਰਵਣ ਕਰਦੇ ਰਵਾਂਗੇ। ਸਤਿਗੁਰੂ ਜੀ ਦਾ ਪਾਵਨ ਸ੍ਰੇਸ਼ਟ ਉਪਦੇਸ਼ ਜਸ ਸਾਡੇ ਹਿਰਦੇ ਵਿੱਚ ਵਸੇ। ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਲੜੀਵਾਰ ਕਥਾ ਸਤਿਗੁਰੂ ਮਹਾਰਾਜ ਜੀ ਦੀ ਆਪਾਂ ਸਰਵਣ ਕਰਾ ਕਰਕੇ ਹਿਰਦੇ ਵਿੱਚ ਵਸਾ ਕੇ ਸਾਡਾ ਭਲਾ ਹੋ ਜਾਵੇ। ਇਹ ਗੁਰੂ ਮਹਾਰਾਜ ਦਾ ਸੱਚਾ ਸੁੱਚਾ ਉਪਦੇਸ਼ ਆਪਾਂ ਸਰਵਣ ਕਰੀਏ ਰਲ ਮਿਲ ਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।